ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦਿਆਂ ਤੋਂ ਨਾ ਤੁਹਾਨੂੰ ਨੀਲੀ ਰਾਵੀ ਦੇ ਤੋਹਫੇ ਦਿਖਾਉਣ ਪਹੁੰਚਿਆ। ਬਾਈ ਕੋਲੇ ਬੂਰੀ ਨੀਲੀ ਰਾਵੀ ਬਲੈਕ ਤੇ ਇੱਕ ਕੱਟੀ ਦਿਖਾ ਦਾਂਗੇ ਤੁਹਾਨੂੰ ਗਰੇਡਡ, ਬਹੁਤ ਕਮਾਲ ਦੀਆਂ ਨੇ। ਟੋਟਲ ਬਾਈ ਕੋਲ ਸੱਤ ਕੱਟੀਆਂ ਨੇ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਧਿਆਨ ਸਿੰਘ, ਹੋਰ ਕਿਵੇਂ ਆ?
ਠੀਕ ਹੈ ਬਾਈ, ਠੀਕ ਠਾਕ।
ਚੜ੍ਹਦੀ ਕਲਾ? ਹਾਂ, ਇਹਨੂੰ ਬੋਲ ਮੈਂ ਗੜਕੇ ਜਨਾ ਜਿਵੇਂ ਕਹਿੰਦਾ ਚਾਹ ਚੂਹ ਪੀਤੀ ਹੋਈ ਆ।
ਨਾ ਠੀਕ ਹੈ ਜਮਾ ਓਕੇ ਆ।
ਨੰਬਰ ਬੋਲ ਤੇਰਾ।
ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ, ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ। ਉਮਰ ਕਿੰਨੀ ਰਹੂਗੀ ਅੱਜ ਕੱਟੀਆਂ ਦੀ?
ਇਹ ਬਾਈ ਗਿਆਰਾਂ ਮਹੀਨਿਆਂ ਤੋਂ ਲੈ ਕੇ ਪੰਦਰਾਂ ਸੋਲਾਂ ਮਹੀਨੇ ਤੱਕ ਦੀਆਂ ਕੱਟੀਆਂ ਨੇ ਸਾਰੀਆਂ।
ਦਸ ਗਿਆਰਾਂ ਮਹੀਨੇ ਤੋਂ ਲਾ ਕੇ ਗਹਿਰੀ ਕੇਰਾਂ ਸਾਰੀਆਂ ਤੇ ਕੈਮਰਾ ਘੁਮਾ ਦੀ, ਪੰਦਰਾਂ ਸੋਲਾਂ ਮਹੀਨਿਆਂ ਤੱਕ ਦੀਆਂ ਨੇ।
ਹਾਂ,
ਦੋ ਆ ਗਈਆਂ ਬੂਰੀ ਨੀਲੀ ਰਾਵੀ ਦੀਆਂ। ਤੇ ਸ਼ੁਰੂਆਤ ਕਰ ਲਾਂਗੇ ਆਹ ਕੱਟੀ ਤੋਂ, ਇੱਕ ਨੰਬਰ ਵਾਲੀ ਤੋਂ। ਖੋਲ ਲਾ ਮਾੜੀ ਜੀ ਬਾਈ, ਇਹ ਖੋਲ ਕੇ ਫੇਸ ਕਰ ਦੀ ਉਰਲੇ ਬੰਨੇ, ਇਹ ਇੱਥੇ ਇੱਥੋਂ ਮਾਰਦੀ ਗਹਿਰੀ ਕੈਮਰਾ।
ਟੇਡੇ ਕੱਟ ਚ ਆ ਬਾਈ, ਕੱਟੀ ਬਹੁਤ ਚੰਗੀ ਹੈ,
ਹਾਂ, ਕਿੰਨੀ ਕੁ ਉਮਰ ਹੋਊ ਇਹਦੀ? ਮੈਂ ਕਹਿੰਦਾ ਸਭ ਤੋਂ ਛੋਟੀ ਹੋਊ ਨਾ।
ਸਭ ਤੋਂ ਛੋਟੀ ਹੈ ਬਾਈ, ਗਿਆਰਾਂ ਕੁ ਮਹੀਨੇ ਮੰਨ ਲਓ ਬਾਈ ਉਮਰ ਇਹਨਾਂ ਦੀ।
ਠੀਕ ਆ, ਇਹ ਦੋਨੇ ਇੱਕ ਇੱਕ ਨੰਬਰ ਤੇ ਦੋ ਨੰਬਰ ਤਕਰੀਬਨ ਲੰਮ ਸਾਮੀ ਹੋਣਗੇ ਉਮਰ 'ਚ ਨਾ।
ਹਾਂ ਬਾਈ, ਉਹ ਸਾਲ ਦੀ ਹੈਗੀ।
ਠੀਕ ਆ, ਥਣ ਸਿੰਗਲ ਚਾਰ ਰਹਿਣਗੇ ਸਾਰੀਆਂ ਦੇ।
ਸਾਰੀਆਂ ਦੇ ਚਾਰ ਚਾਰ ਥਣ ਹੋਣਗੇ ਸਿੰਗਲ, ਕਿਸੇ ਦਾ ਕੋਈ ਪੰਜਵਾਂ ਥਣ ਨਹੀਂ ਹੈਗਾ।
ਠੀਕ ਆ, ਠੀਕ ਆ ਗੱਲ ਆ। ਲੈ ਚੱਲ ਇੱਧਰਲੇ ਬੰਨੇ ਆ, ਲੈ ਚੱਲ ਲੈ ਚੱਲ। ਆ ਥੋੜਾ ਤੁਰਦੀ ਘੱਟ ਆ ਨਾ, ਆ ਬਾਹਰ ਨੂੰ ਭੱਜਦੀ ਆ।
ਹੈਂ
ਆ ਥਣ ਬਾਈ ਕਹਿੰਦਾ ਸਾਰੀਆਂ ਦੇ ਸਿੰਗਲ ਚਾਰ ਰਹਿਣਗੇ। ਟੋਟਲ ਸੱਤ ਦਿਖਾਈਆਂ, ਜਿਨ੍ਹਾਂ ਚੋਂ ਛੇ ਨੀਲੀ ਰਾਵੀ ਰਹਿਣਗੇ। ਇੱਥੇ ਰੋਕ ਲਾ ਬਾਈ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਉਹ ਉਰਲੇ ਬੰਨੇ ਕਰਦੇ, ਇਹ ਇੱਥੇ ਰੋਕ ਲਾ, ਇੱਥੋਂ ਮਾਰ ਦੀ ਗਰੀ ਕੈਮਰਾ। ਕੁਆਲਿਟੀ ਫੁੱਲ ਮੇਰੂ ਤੇ ਨੀਲੀ ਰਾਵੀ ਵਾਲੀਆਂ ਸਾਰੀਆਂ ਨਿਸ਼ਾਨੀਆਂ ਮਿਲਣਗੀਆਂ, ਜਿੰਨੀਆਂ ਕੁ ਕਹਿ ਲਈਏ ਏ ਤੋਂ ਲਾ ਕੇ ਜ਼ੈਡ ਤੱਕ ਧਿਆਨੇ ਦੇ ਵਿੱਚ ਹੁੰਦੀਆਂ ਹਨਾ। ਅੱਖਾਂ 'ਚ ਵੀ ਕਹਿ ਲਈਏ ਜਵਾਬ ਚੰਗੀ ਆ ਤੇ ਸਾਈਡ ਤੋਂ ਆ ਗਈ ਜਿੱਦਾਂ ਕਹਿ ਲਈਏ ਆਪਾਂ ਟੇਢੇ ਕੱਟ ਜਿੱਦਾਂ ਬਾਈ ਨੇ ਦੱਸਿਆ।
ਹਾਂਜੀ ਬਾਈ, ਸਾਰੇ
ਉਮਰ ਦੱਸੀ ਗਿਆਰਾਂ ਮਹੀਨੇ। ਲੈ ਚੱਲ ਅੰਦਰ, ਪਰੇਸ਼ਾਨ ਨਾ ਕਰ।
ਗਿਆਰਾਂ ਮਹੀਨੇ ਬਾਈ। ਜਿਵੇਂ ਬਾਈ ਇਹਨਾਂ ਦੀ ਜਿਹੜੀ ਜ਼ਬਾਨ ਆ ਉਹ ਗੁਲਾਬੀ ਹੋਊਗੀ, ਚਮੜੀ ਗੁਲਾਬੀ ਹੋਊਗੀ, A to Z ਜਮਾ ਪਿਓਰ ਹੋਣਗੇ।
ਠੀਕ ਹੈ ਗੱਲ, ਜਿੱਦਾਂ ਹੀ ਨੀਲੀ ਰਾਵੀ 'ਚ ਹੁੰਦੀ ਆ।
ਹਾਂ ਬਾਈ,
ਠੀਕ ਹੈ ਗੱਲ ਆ। ਲੈ ਚੱਲ ਅੰਦਰਲੇ ਬੰਨੇ। ਇਹਦੀ ਉਮਰ ਆ ਗਈ ਤਕਰੀਬਨ ਤਕਰੀਬਨ ਇਹ ਮੰਨ ਲਓ ਗਿਆਰਾਂ ਮਹੀਨਿਆਂ ਦੇ ਲਗਭਗ ਆ ਗਈ ਤੇ ਨੰਬਰ ਆ ਗਿਆ ਪਹਿਲਾ। ਤੇ ਰੇਟ ਦਾ ਧਿਆਨ ਜੋੜੇ ਦਾ ਹੋਊਗਾ ਕੱਲੀ ਦਾ ਹੋਊਗਾ?
ਬਾਈ ਕੱਲੀ ਦਾ ਹੋਊਗਾ, ਉਹ ਕੱਟੀ ਥੋੜੀ ਜਿਹੀ ਬਾਹਲੀ ਚੰਗੀ ਹੈਗੀ, ਚੰਗੇ ਰਿਕਾਰਡ ਦੀ ਹੈਗੀ। ਹਾਂ, ਇਹਦਾ ਤੇਈ ਹਜ਼ਾਰ ਬਾਈ।
ਓਕੇ, ਇਹਦਾ ਇਹਦਾ ਕਿੰਨਾ ਕੱਲੀ ਦਾ? ਇਹਦਾ ਤੇਈ ਹਜ਼ਾਰ ਆ।
ਹਾਂ,
ਤੇ ਹੁਣ ਮਾਰ ਗਿਆ ਜੀ ਕੈਮਰਾ ਦੋ ਨੰਬਰ ਵਾਲੀ ਤੇ, ਇਹ ਇਹਦੇ ਵੀ ਪਹਿਲਾਂ ਫੇਸ ਤੇ ਮਾਰਦੀ ਕੈਮਰਾ। ਇਹ ਫੇਰ ਇਹ ਇੱਕ ਨੰਬਰ ਵਾਲੀ ਦਾ ਕਰਾ ਦੇ ਚੈੱਕ ਪਹਿਲਾਂ, ਤਸੱਲੀ ਕਰਾ ਦੇ ਹਰੇਕ ਪੱਖ ਤੋਂ ਬਾਈ ਦੀ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ।
ਆ ਦਿਖਾ ਦੇ ਬਾਈ, ਫੇਸ ਫੂਸ ਦਿਖਾ ਦੇ, ਬਾਹਲਾ ਸੋਹਣਾ ਹੈਗਾ। ਜਮਾ ਪਤਲੀ ਚਮੜੀ ਦੀਆਂ, ਸਿੰਗਲ ਚਾਰ ਥਣਾਂ, ਝੋਲੀਆਂ ਝੂਲੀਆਂ ਦੀ ਜਮਾ ਓਕੇ ਹੋਣਗੀਆਂ ਬਾਈ,
ਠੀਕ ਆ ਗੱਲ। ਤੇ ਹੁਣ ਮਾਰਦੀ ਕਰੀ ਦੋ ਨੰਬਰ ਵਾਲੀ ਤੇ, ਇਹਦਾ ਆ ਗਿਆ ਦੂਜਾ ਨੰਬਰ। ਤੇ ਸਾਈਡ ਵਾਲਾ ਕੱਟ ਕੁੱਟ ਦਿਖਾ ਦੀ, ਬੜਾ ਚੰਗਾ। ਇਹ ਇੱਥੋਂ ਮਾਰਦੀ ਕੈਮਰਾ। ਆ ਕੱਟ ਕੁੱਟ ਬੜਾ ਕਮਾਲ ਦਾ ਤੇ ਖੜਦੀ ਖੁੜਦੀ ਵੀ ਐ ਨਾ ਟਿਕਾ ਕੇ ਹਨਾ, ਸਿੰਗੀ ਸੁੰਗੀ ਐ ਬਰੀਕ ਸਿੰਗੀ ਚ ਆ ਗਈ ਤੇ ਪੈਰ ਵੀ ਆ ਗਏ ਚਾਰੇ ਤਕਰੀਬਨ, ਪੂਛ ਵੀ ਆ ਗਈ ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਜਮਾ ਓਕੇ ਆ ਬਾਈ। ਮੈਂ ਕਹਿਣਾ
ਥਣ ਬਾਈ ਕਹਿੰਦਾ ਸਿੰਗਲ ਚਾਰ ਰਹਿਣਗੇ ਹਰੇਕ ਕੱਟੀ ਦੇ। ਇਹਦੀ ਉਮਰ ਕਿੰਨੀ ਰਹੂਗੀ?
ਇਹਦੀ ਬਾਈ ਸਾਲ ਦੀ।
ਸਾਲ ਦੇ ਲਗਭਗ।
ਹਾਂ ਬਾਈ,
ਇਹ ਇੱਥੇ ਜੇ ਰੋਕ ਲਈ, ਘੁਮਾ ਕੇ ਘੁਮਾ ਕੇ ਰੋਕ ਲਈ। ਇਹ ਇੱਥੋਂ ਮਾਰਦੀ ਮੇਰੀ ਕੈਮਰਾ। ਲਿਆ ਉਰਲੇ ਬੰਨੇ ਬਾਈ, ਲਿਆ, ਇਹ ਇੱਥੋਂ ਕਰਾ ਦੀ ਚੈੱਕ।
ਜਮਾ ਠੰਡੀਆਂ ਸੀਲ ਨੇ ਬਾਈ, ਇਹ ਤਾਂ ਊਂ ਡਰ ਡਰ ਜਾਂਦੀਆਂ ਨੇ, ਵਿਹੜੇ 'ਚ ਖੁੱਲੀਆਂ ਫਿਰਦੀਆਂ ਰਹਿੰਦੀਆਂ ਨੇ।
ਠੀਕ ਹੈ ਗੱਲ ਆ। ਲਿਆ ਉਰਲੇ ਬੰਨੇ। ਇਹਦੀ ਉਮਰ ਆ ਗਈ ਸਾਲ ਦੇ ਲਗਭਗ, ਨੰਬਰ ਆ ਗਿਆ ਦੂਜਾ। ਤੇ ਇਹਦੀ ਜੇ ਗੱਲ ਕਰ ਲਈਏ ਪੈਸੇ, ਰੇਟ ਕੀ ਰਹੂਗਾ ਇਹਦਾ?
ਇਹਦਾ ਬਾਈ ਉਨੱਤੀ ਹਜ਼ਾਰ।
ਹਜ਼ਾਰ ਘੱਟ ਤੀਹ ਕਹਿ ਲਈਏ।
ਹਾਂਜੀ ਬਾਈ,
ਆ ਜੇ ਧਿਆਨ ਕੋਈ ਦੋ ਲੈਂਦਾ ਹੋਇਆ ਜਾਂ ਲਾਟ ਹੀ ਲੈਂਦਾ ਹੋਇਆ ਯਾਰ,
ਉਹ 'ਚ ਬਾਈ ਕਰ ਲਾਂਗੇ ਆਪਾਂ ਜਿਵੇਂ ਵੀ ਹੋਇਆ।
ਕਰ ਦਾਂਗੇ ਮਾਨਤਾਨ।
ਹਾਂ ਹਾਂ ਕਰ ਲਾਂਗੇ,
ਆ ਜੇ ਕਿਸੇ ਭਰਾ ਨੇ ਦੂਰ ਵਾਲੇ ਨੇ ਕਹਿ ਲਈਏ ਜੋੜਾ ਮੰਗਾਉਣਾ, ਦੋ ਚਾਰ ਛੇ ਮੰਗਾਉਣੀਆਂ।
ਕੋਈ ਗੱਲ ਨਹੀਂ ਬਾਈ। ਕੋਈ ਵੀ ਬੰਦਾ ਸੌਦਾ ਕਰ ਲਿਆ ਆਪਣੇ ਨਾਲ, ਅੱਧੀ ਪੇਮੈਂਟ ਪਾ ਦੇ, ਬਾਕੀ ਜਦੋਂ ਘਰੇ ਪਹੁੰਚ ਗਈਆਂ ਬਸ ਤੇਲ ਦੀ ਸੀਸੀ ਚੱਕ ਕੇ ਅਗਲਾ ਤੇਲ ਚੋਣ ਵਾਲਾ ਹੋਵੇ, ਘਰੇ ਪਹੁੰਚਾ ਦਾਂਗੇ ਕੱਟੀਆਂ ਅੱਧੀ ਪੇਮੈਂਟ ਤੇ।
ਠੀਕ ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰਨੀ ਕਰੀ ਤਿੰਨ ਨੰਬਰ ਵਾਲੀ ਦੇ ਕੈਮਰਾ। ਇਹ ਵੀ ਨੀਲੀ ਜੀ ਆ ਗਈ, ਲਾਸਟ ਤੇ ਗ੍ਰੇਡਡ ਦਿਖਾਊਂਗਾ ਇੱਕ।
ਇਹਦਾ ਕੱਟ ਨਾ ਇੱਧਰੋਂ ਦਿਖਾ ਬਾਈ,
ਇਹ ਇੱਥੋਂ ਮਾਰਦੀ ਕੈਮਰਾ, ਇਹ ਵੀ ਟੇਢੇ ਕੱਟ ਜੀ ਆ ਗਈ।
ਟੇਢੇ ਕੱਟ ਇੱਧਰ ਨੂੰ ਆ ਗਏ ਬਾਈ ਇਹਨਾਂ ਦੇ
ਇਹ ਇੱਥੋਂ ਮਾਰਦੀ, ਅੱਖਾਂ ਉੱਖਾਂ ਕਰਾ ਦੀ ਚੈੱਕ ਜਮਾ ਐਨ ਟਕਾਈ ਨਾਲ।
ਸਾਰਿਆਂ ਦੇ ਬਾਈ। ਮਣਕੀ ਅੱਖ ਹੋਊਗੀ, ਜਵਾਨ ਗੁਲਾਬੀ ਹੋਊਗੀ, ਕੱਟ ਟੇਢੇ ਨੇਗੇ, ਸਾਰੀਆਂ ਕੱਟੀਆਂ ਓਕੇ ਹੋਣਗੀਆਂ ਥਣ ਝੋਲੀ ਦੇ।
ਠੀਕ ਆ ਗੱਲ, ਠੀਕ ਆ ਗੱਲ। ਤੇ ਆ ਗਈ ਜਮਾ ਬਰੀਕ ਚਮੜੇ ਚ ਕਹਿ ਲਿਆ ਆਪਣੀਆਂ ਪੂਰੀ ਐਨ ਤਸੱਲੀ ਕਰਕੇ ਲਈਆਂ ਵੀ ਆ। ਆ ਲੈ ਚੱਲ, ਲੈ ਚੱਲ ਇਧਰਲੇ ਬੰਨੇ ਲੈ ਚੱਲ।
ਇਹਦੀ ਬਾਈ ਸਿੰਗੀ ਸੁੰਗੀ ਵੀ ਬਾਹਲੀ ਸੋਹਣੀ ਆ। ਤੇ ਬਾਕੀ ਇਹਦੀ ਉਮਰ ਦੀ ਗੱਲ ਕਰੀਏ, ਇਹਦੀ ਉਮਰ ਹੈਗੀ ਆ ਪੰਦਰਾਂ ਮਹੀਨੇ।
ਠੀਕ ਹੈ, ਹਾਂਜੀ, ਪੰਦਰਾਂ ਮਹੀਨਿਆਂ ਦੇ ਲਗਭਗ। ਆ ਲੈ ਚੱਲ ਇਧਰਲੇ ਬੰਨੇ, ਇਹਦੀ ਉਮਰ ਆ ਗਈ ਬਾਈ ਕਹਿੰਦਾ ਪੰਦਰਾਂ ਮਹੀਨਿਆਂ ਦੇ ਲਗਭਗ ਆ ਗਈ। ਤੇ ਬਾਕੀ ਥਣ ਤਾਂ ਸਿੰਗਲ ਚਾਰ ਤਕਰੀਬਨ ਵਾਰ-ਵਾਰ ਕਹਿਣ ਦੀ ਲੋੜ ਹੀ ਨਹੀਂ, ਵੀ ਚੈੱਕ ਕਰਨ ਦੀ ਵੀ ਨਹੀਂ ਲੋੜ, ਇਸ ਤਰ੍ਹਾਂ ਹੀ ਬਾਈ ਤੋਂ ਮੰਗਾ ਸਕਦੇ ਹੋ। ਕਮਾਲਾ ਬਾਈ ਇੱਥੋਂ।
ਥੋੜ੍ਹਾ ਜਿਹਾ ਡਰ ਜਾਂਦੀਆਂ ਨੇ ਬਾਈ।
ਠੀਕ ਹੈ ਗੱਲ। ਉਮਰ ਤਕਰੀਬਨ ਪੰਦਰਾਂ ਮਹੀਨੇ ਲਗਭਗ ਦੱਸੀ ਆ।
ਹਾਂਜੀ ਬਾਈ।
ਆ ਲਿਆ ਲਿਆ ਉਰਲੇ ਬੰਨੇ ਲਿਆ। ਤੇ ਇਹਨਾਂ ਦੇ ਮਾਵਾਂ ਦੁੱਧ ਆਈਡੀਆ ਕਿੰਨਾ ਕੁ ਹੋਊਗਾ?
ਬਾਈ ਚੌਦਾਂ ਪੰਦਰਾਂ ਆਮ ਦੁੱਧ।
ਠੀਕ ਹੈ ਗੱਲ, ਚੌਦਾਂ ਪੰਦਰਾਂ ਦੇ ਲਗਭਗ।
ਹਾਂ, ਦੂਜੇ ਸੂਏ ਕੋਈ ਤੀਜੇ ਸੂਏ। ਹਾਂ,
ਠੀਕ ਹੈ ਗੱਲ। ਆ ਨੰਬਰ ਆ ਗਿਆ ਇਹਦਾ ਤੀਜਾ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ ਪੈਂਤੀ ਹਜ਼ਾਰ।
ਇਹਦਾ ਪੈਂਤੀ, ਇਹਦਾ ਉਨੱਤੀ, ਇੱਕ ਵਾਲੀ ਦਾ ਤੇਈ, ਉਨੱਤੀ, ਪੈਂਤੀ।
ਹਾਂ, ਉਹਦਾ ਤੇਈ। ਹਾਂਜੀ ਬਾਈ,
ਠੀਕ ਹੈ ਗੱਲ। ਤੇ ਹੁਣ ਆ ਜਾ ਗਰੀ ਬੂਰੀਆਂ ਤੇ, ਉਹ ਬੂਰੀਆਂ ਦਾ ਜੋੜ ਹੀ ਤੋੜ ਦੇ ਇਕੱਠਾ ਫੜ ਕੇ ਬਾਈ
ਜੋੜਾ ਹੀ ਬਾਈ ਇਕੱਠੀ ਆਇਆ ਗਾ, ਤੋਰ ਵੀ ਇਕੱਠੀ ਦੇਵਾਂਗੇ ਜੇ ਤੁਰ ਪਣਗੀਆਂ, ਤੇ ਰੇਟ ਵੀ ਇਕੱਠੀਆਂ ਦਾ ਕਰ ਦਾਂਗੇ ਬਾਈ, ਭੇਜ ਵੀ ਇਕੱਠੀਆਂ ਦੇਵਾਂਗੇ
ਤੇ ਭੇਜ ਵੀ ਇਕੱਠੀ ਦੇਵਾਂਗੇ ਨਾ। ਠੀਕ ਹੈ ਗੱਲ। ਲੈ ਸੱਜਣਾ ਬੂਰੀਆਂ ਦਾ ਦੋਨਾਂ ਦੀ ਰੇਟ ਕਰਾ ਦਾਂਗੇ ਤੇ ਬਾਈ ਕਹਿੰਦਾ ਭੇਜ ਵੀ ਯਾਰ ਇਕੱਠੀ ਦੇਵਾਂਗੇ ਜੇ ਕਿਸੇ ਸੱਜਣ ਨੇ ਜੋੜਾ ਹੀ ਲੈਣਾ। ਇਹ ਇੱਥੇ ਰੋਕ ਲਈ ਮਾੜਾ, ਰੋਕ ਲਈ, ਰੋਕ ਲਈ, ਤੁਰਨਗੀਆਂ, ਤੁਰਨ ਨੂੰ ਕੀ ਕਹਿੰਦੀਆਂ ਨੇ।
ਜੇ ਤੁਰ ਪਣਗੀਆਂ।
ਲੈ ਚੱਲ ਇਹਨੂੰ। ਕਿੰਨੀ ਕਿੰਨੀ ਉਮਰ ਹੈ ਲਗਭਗ?
ਬਾਈ ਸਾਲ ਦੇ ਲਗਭਗ ਹੈ, ਕਿਉਂਕਿ ਮਹੀਨਾ ਵੀਹ ਦਿਨ ਉੱਪਰ ਵੀ ਹੋ ਸਕਦੀ ਆ।
ਠੀਕ ਹੈ ਗੱਲ।
ਹਾਂ
ਤਕਰੀਬਨ ਇੱਕ ਗੈਸ ਆ ਆਪਣਾ ਵੀ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੇ ਲਗਭਗ ਜੇ ਹੋਊ।
ਹਾਂ ਬਾਈ।
ਤੇ ਬਾਕੀ ਉਮਰ ਦੱਸਦੀ ਵੀ ਹੈ ਇਹਨਾਂ ਦੀ ਹਨਾ, ਇਸ ਤੋਂ ਜ਼ਿਆਦਾ ਤਾਂ ਕੀ ਹੋਊਗੀ।
ਬਾਈ ਜਿਵੇਂ ਹੁਣ ਕੱਟੀਆਂ ਦੀ ਅੱਖ ਉੱਖ ਬਾਹਲੀ ਚੰਗੀ ਆ, ਬਾਕੀ ਕੱਲੀਆਂ ਬੂਰੀਆਂ ਨਹੀਂ ਹੈਗੀਆਂ, ਨੀਲੀ ਚ ਆ ਗਈਆਂ।
ਠੀਕ ਹੈ ਗੱਲ। ਬੂਰੀ ਨੀਲੀ ਰਾਵੀ ਚ ਆ ਗਈ ਆ। ਬੂਰੀ ਉਤਰਾ ਕੱਲੀ ਮਿਲ ਜਾਂਦਾ, ਨੀਲੀ ਰਾਵੀ ਥੋੜੀ ਕਲੀ ਘੱਟ ਹੀ ਮਿਲਦੀ ਆ।
ਹਾਂ, ਜਿਵੇਂ ਇਹਨਾਂ ਦੇ ਬਾਈ, ਜਿਵੇਂ ਆਹ ਕੱਟੀ ਆ, ਇਹਦੇ ਸੂਲ ਤੇ ਵੀ ਨਿਸ਼ਾਨ ਹੈ, ਥਣ ਵੀ ਬੱਗਾ ਹੈਗਾ, ਜ਼ਬਾਨ ਵੀ ਗੁਲਾਬੀ ਹੈ, A to Z ਜਿੰਨੀ ਹੁੰਦੀ ਹੈਗੀ ਕੁਆਲਿਟੀ ਉਨੀ ਹੈਗੀ ਹੈ ਇੱਕ ਸੌ ਇੱਕ ਪਰਸੈਂਟ।
ਠੀਕ ਹੈ, ਠੀਕ ਹੈ ਗੱਲ। ਕਿੰਨੇ ਕਿੰਨੇ ਪੈਸੇ ਯਾਰ ਬੂਰੀ ਨੀਲੀ ਰਾਵੀ ਜੋੜੇ ਦੇ?
ਬਾਈ ਕੱਲੀ ਕੱਲੀ ਦਾ ਤਾਂ ਇਹਦਾ ਪੈਂਤੀ ਆ।
ਜੋੜੇ ਦਾ
ਹਾਂ, ਊਂ ਇਹ ਪੈਂਹਠ ਹਜ਼ਾਰ ਦਾ ਜੋੜਾ ਦੇਵਾਂਗੇ।
ਹਾਂ ਕੱਲੀ ਕੱਲੀ ਦੇ ਹਿਸਾਬ ਨਾਲ ਬਣਦਾ ਸੱਤਰ ਹਨਾ, ਜੇ ਕੱਲੀ ਕੱਲੀ ਅਲੱਗ ਅਲੱਗ ਬੰਦੇ ਨੇ ਲੈਣੀ ਆ।
ਹਾਂ, ਜੋੜਾ ਜੇ ਕੋਈ ਲੈ ਜਾਂਦਾ ਹੈ ਨਾ, ਆਪਾਂ ਪੈਂਹਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਹਾਂਜੀ, ਲੈ ਲੈ ਚੱਲ ਐਨੂੰ ਫਿਰ। ਬਾਈ ਕਹਿੰਦਾ ਜੋੜਾ ਨਾ ਸਿਰਫ ਤੇ ਸਿਰਫ ਪੈਂਹਠ ਹਜ਼ਾਰ ਦਾ ਹੀ ਦੇਣਾ ਜੇ ਕੋਈ ਸੱਜਣ ਦੋਨੇ ਇਕੱਠੀਆਂ ਲੈ ਕੇ ਜਾਂਦਾ। ਕੱਲੀ ਕੱਲੀ ਵਾਲਾ ਰੇਟ ਆ ਜਿਹੜਾ ਉਹ ਬਾਈ ਨੇ ਤੁਹਾਨੂੰ ਦੱਸਤਾ ਉਤਰਾ ਵੀ ਕੱਲੀ ਕੱਲੀ ਦਾ ਜਿਹੜਾ ਰੇਟ ਆ ਮੰਨ ਲਓ ਉਹ ਰਹਿਣਾ ਪੈਂਤੀ ਪੈਂਤੀ ਹਜ਼ਾਰ। ਤੇ ਨੰਬਰ ਇਹਨਾਂ ਦਾ ਆ ਗਿਆ ਚੌਥਾ ਤੇ ਪੰਜਵਾਂ, ਕਿਉਂਕਿ ਦੋ ਹੀ ਬੂਰੀਆਂ ਨੇ ਯਾਰ ਸਾਰੀ ਲਾਟ 'ਚ, ਤੁਹਾਨੂੰ ਨੰਬਰ ਵੀ ਬੜਾ ਯਾਦ ਰੱਖਣ ਦੀ ਜ਼ਰੂਰਤ ਨਹੀਂ ਪੈਣੀ।
ਚੌਥਾ ਤੇ ਪੰਜਵਾਂ ਬਾਈ,
ਤੇ ਹੁਣ ਕਰੀ ਆਏ ਤੇ ਮਾਰ ਕੈਮਰਾ ਹੋਇਆ ਆਹ ਦਿਖਾ ਅਗਲੇ ਨੰਬਰ ਦਾ ਪਾਕਿਸਤਾਨੀ ਆ ਗਈ ਜਮੀ ਹਨਾ।
ਬਹੁਤ ਚੰਗੀ ਕੱਟੀ ਹੈ ਬਾਈ ਇਹ ਵੀ।
ਹਾਂ ਇਹਦਾ ਨਕਸ਼ਾ ਤਾਂ ਪਾਕਿਸਤਾਨ ਵਾਲਾ ਹੀ ਆ ਗਿਆ ਜਮੀ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੀ ਚੈੱਕ।
ਅੱਖਾਂ ਕਰਾ ਦੀਆਂ, ਅੱਖਾਂ ਵੀ ਬਾਲੀਆਂ ਕਮਾਲ ਦੀਆਂ ਨੇ, ਤੇ ਜਿਵੇਂ ਬਾਈ ਨੇ ਦੱਸਿਆ ਵੀ ਜ਼ਬਾਨ ਵੀ ਗੁਲਾਬੀ ਰਹੂਗੀ, ਹੈ ਨਾ?
ਜ਼ਬਾਨ ਗੁਲਾਬੀ ਹੋਊ ਬਾਈ।
ਠੀਕ ਹੈ ਗੱਲ। ਇਹ ਔਰਲੇ ਬੰਨੇ ਇਹਦੀ ਧਿਆਨ ਕਿੰਨੀ ਕੁ ਉਮਰ ਹੋਊਗੀ?
ਇਹਦੀ ਬਾਈ ਸਾਲ ਦੇ ਲਗਭਗ ਹੈਗੀ।
ਸਾਲ ਦੇ।
ਹਾਂ, ਮਹੀਨਾ ਵੀਹ ਦਿਨ ਉੱਪਰ ਥੱਲੇ ਹੋਊਗੀ।
ਠੀਕ ਆ। ਹਾਂ, ਚਮੜਾ ਬਰੀਕ ਰਹੂ ਜਮੀ, ਹੈ ਨਾ? ਹਾਂ, ਬਣੂ ਵਾਲੀ ਅਸਲ ਝੋਲੀ ਵਾਲੀ ਅਸਲ ਲੱਗੀ ਹੈ ਇਹਨੂੰ।
ਝੋਲੀ ਬਾਹਲੀ ਚੰਗੀ ਆ ਬਾਈ ਇਹਦੀ। ਗਹਿਰੀ ਇਹਦੀ ਝੋਲੀ ਦਿਖਾ ਬਾਈ, ਆ ਦਿਖਾ।
ਇਹ ਇੱਥੋਂ ਮਾਰ ਦੀ ਗਰੀ ਕੈਮਰਾ ਹੋਵੇ। ਇਹ ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ, ਇੱਥੇ ਰੋਕ ਲਈ ਤਾਂ। ਹਾਂ, ਇਹਦੀ ਉਮਰ ਤਕਰੀਬਨ ਤਕਰੀਬਨ ਸਾਲ ਦੇ ਲਗਭਗ ਆ। ਜਿੱਦਾਂ ਨਾ ਇੱਕ ਆਪਾਂ ਨੇ ਦੋ ਤਿੰਨ ਵੀਡੀਓ ਪਿੱਛੇ ਵੀਡੀਓ ਬਣਾਈ ਸੀ, ਹੈ ਨਾ, ਉਹ 'ਚ ਦਿਖਾਈ ਸੀ ਇਦਾਂ ਦੀ ਕੱਟੀ, ਇੱਕ ਪਾਕਿਸਤਾਨੀ ਮਾਰਕਿੰਗ ਵਾਲੀ ਆ।
ਹਾਂ ਬਾਈ,
ਇਹ ਇੱਥੋਂ ਦਿਖਾ ਦੀ, ਤਕਰੀਬਨ ਤਕਰੀਬਨ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ A ਤੋਂ Z ਤੱਕ।
ਥੋੜਾ ਜਿਹਾ ਡਰ ਜਾਂਦੀਆਂ ਨੇ।
ਆ ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਅੱਖਾਂ ਤਕਰੀਬਨ ਦੋਨੀ ਆ ਗਈਆਂ ਨਾ।
ਹਾਂ ਬਾਈ, ਅੱਖਾਂ ਸਾਰਿਆਂ ਦੀ ਮਣਕੀ ਹੋਣਗੀਆਂ।
ਠੀਕ ਹੈ ਗੱਲ ਆ। A to Z ਬਾਈ ਕਹਿੰਦਾ ਓਰੀਜਨਲ ਇਹ ਹੋਊਗੀ ਜਿੰਨੀ ਕੁ ਦਿਖਾਊਂਗਾ। ਤੇ ਇੱਥੇ ਲਿਆ ਗੈਰੀ ਕੈਮਰਾ, ਇੱਥੋਂ ਦਿਖਾਊਂਗਾ ਝੋਲੀ ਇਹਦੀ ਮੈਂ। ਇਹ ਇਹ ਇੱਥੋਂ ਇੱਥੋਂ ਮਾਰਦੀ ਝੋਲੀ ਤਾਂ ਗੱਬ ਗੱਬਣ ਵਾਲਾ ਸਿਸਟਮ ਹੀ ਆ, ਗੱਬਣ
ਹੁਣ ਦਿਖਾ ਦੇ ਬਾਈ। ਹਾਂ, ਬਹੁਤ ਚੰਗੀ ਹੈ, ਖਾਣ ਪੀਣ ਦੀ ਬਹੁਤ ਖੁੱਲੀ ਹੈ ਬਾਈ ਕੱਟੀ।
ਝੋਲੀ ਝੂਲੀ ਵਾਲੀ ਆ, ਥਣ ਐ ਲੱਗਿਆ ਕੱਲਾ ਕੱਲਾ। ਤੇ ਇੱਥੋਂ ਮਾਰਦੀ ਗੈਰੀ ਇਹਦੇ ਫੇਸ ਤੇ ਕੈਮਰਾ। ਪਾਕਿਸਤਾਨੀ ਟੱਚ ਆ ਵੀ ਸਾਰੇ ਕਹਿ ਲਈਏ A to Z ਨਿਸ਼ਾਨੀਆਂ ਕਵਰ ਕਰਦੀ ਆ।
ਕਰਦੀ ਹੈ ਬਾਈ, ਚਾਰੇ ਪੈਰ ਆ ਗਏ, ਅੱਖ ਮਣਕੀ ਆ ਗਈ।
ਕਿੰਨੇ ਕਿੰਨੇ ਰੁਪਏ ਕਿੰਨੇ ਇਹਦੇ
ਇਹ ਬਾਈ ਉਨੱਤੀ ਹਜ਼ਾਰ ਦੀ ਇਹਦੇ ਦਾਂਗੇ, ਉਨੱਤੀ ਹਜ਼ਾਰ ਦੀ।
ਹੈ? ਉਨੱਤੀ ਦੀ।
ਹਾਂ ਬਾਈ,
ਮੈਨੂੰ ਐਂ ਤੇ ਯਾਰ ਮੈਂ ਕਿਹਾ ਇਹਦੇ ਉਵੇਂ ਨਾ ਬਾਹਲੇ ਮੰਗ ਲਏ।
ਨਾ ਇਹ ਆਈ ਪਾਚ ਹੋਈ ਆ ਬਾਈ ਕੱਟੀ, ਚਾਰੂ ਬਹੁਤ ਹੈਗੀ, ਖਾਣ ਪੀਣ ਦੀ ਬਹੁਤ ਖੁੱਲੀ ਆ।
ਠੀਕ ਹੈ ਗੱਲ, ਠੀਕ ਹੈ। ਲੈ ਬਾਈ ਕਹਿੰਦਾ ਇਹ ਸਿਰਫ ਤੇ ਸਿਰਫ ਉਨੱਤੀ ਹਜ਼ਾਰ ਦੀ ਦੇਣੀ ਆ। ਤੇ ਨੀਲੀ ਰਾਵੀ ਬੂਰੀ ਆ ਜਿਹੜੀ, ਇਹ ਕੱਲੀ ਕੱਲੀ ਪੈਂਤੀ ਪੈਂਤੀ ਦੀ, ਜੋੜਾ ਪੈਂਹਠ ਦਾ ਹੋ ਜਾਊਗਾ।
ਜੋੜਾ ਪੈਂਟ ਦਾ ਹੋ ਜੂ ਬਾਈ।
ਤੇ ਹੁਣ ਮਾਰਦੇ ਕਰੀ ਲਾਸਟ ਵਾਲੀ ਕੱਟੀ ਦੇ ਕੈਮਰਾ, ਗਰੇਡਡ ਚ ਆ ਗਈ। ਚਮੜਾ ਚਮੜਾ ਦਿਖਾ ਦੀ ਇੱਥੋਂ ਕਿੰਨਾ ਬਰੀਕ ਹੈ।
ਗਰੇਡਡ ਚ ਇਹਦੀ ਵੀ ਗਰਦਨ ਗੁਰਦਨ ਬਹੁਤ ਲੰਮੀ ਆ ਕੱਟੀ, ਬਹੁਤ ਠੰਡੀ ਸੀਲ ਆ ਬਾਈ ਇਹ ਵੀ
ਇਹ ਇੱਥੋਂ ਇੱਥੋਂ ਕਰਾ ਦੀ ਜਾਂ ਇੱਕ ਜਮੀ ਟੈਰੀ ਕਾਰਟ ਵਾਲਾ ਕੰਮ ਹੀ ਆ। ਤੇ ਸੁਭਾਅ ਦੀ ਬੜੀ ਨਿੱਘੀ ਲੱਗਦੀ ਹੈ ਨਾ, ਰੱਬ ਦਾ ਰੂਪ ਆ।
ਬਾਹਲੀ ਬਾਈ ਇਹ ਤਾਂ।
ਧੋਰਾ ਇਹਨੂੰ ਸਿੰਗੀ ਸੁੰਗੀ ਵਾਲੀ ਅਸਲ ਬਣਾਊਗੀ, ਪਤਲੀ ਜਮਾ ਐਨ ਬੰਦ ਸਿੰਗ ਬਣਾ ਜੂਗੀ, ਕੱਦ ਸੋਹਣਾ ਕਰ ਜੂ।
ਇਹਦੀ ਬਾਈ ਆ ਗਰਦਨ ਗੁਰਦਨ ਬਹੁਤ ਲੰਮੀ ਹੈਗੀ, ਸਿੰਗੀ ਸੁੰਗੀ ਸੋਹਣੀ ਆ, ਬਰੀਕੀਆਂ ਬਹੁਤ ਨੇ ਕੱਟੀ 'ਚ।
ਠੀਕ ਠੀਕ ਹੈ ਗੱਲ। ਹਾਂ, ਇਹ ਗ੍ਰੇਡਡ ਚ ਆ ਗਈ, ਪੈਰ ਬੱਲੇ ਆ ਗਏ, ਪੂਛ ਬੱਲੀ ਆ ਗਈ ਤੇ ਇਹਦੇ ਮੱਥੇ 'ਚ ਬੱਲ ਆ ਗਿਆ, ਅੱਖਾਂ 'ਚ ਹਲਕੇ ਫੁਲਕੇ ਜਵਾਬ ਆ ਇਹਦੇ।
ਹਾਂ ਬਾਈ,
ਉਮਰ ਇਹਦੀ ਹੈ ਨਾ
ਇਹਦੀ ਬਾਈ ਸਾਲ ਤੋਂ ਉੱਪਰ ਹੈਗੀ, ਚੌਦਾਂ ਪੰਦਰਾਂ ਮਹੀਨੇ ਉਮਰ ਇਹਦੀ ਹੈਗੀ ਆ
ਚੌਦਾਂ ਪੰਦਰਾਂ ਦੇ ਲਗਭਗ। ਊਂ ਕੱਦ ਚੰਗਾ ਕਰ ਜੂਗੀ, ਸ਼ਕੀਨ ਪੂਰੀ ਆ ਨਾ।
ਬਾਈ। ਇੰਨੀ ਠੰਡੀ ਆ ਲੈ, ਜਿੱਥੇ ਮਰਜ਼ੀ ਖੜਾ ਲੇ ਬੰਦਾ, ਜਿਵੇਂ ਮਰਜ਼ੀ ਉਹ ਕਰੀ ਜਾਵੇ, ਇੰਨੀ ਠੰਡੀ ਕੱਟੀ ਹੁੰਦੀ ਨਹੀਂ ਛੇਤੀ, ਜਿਵੇਂ ਗ੍ਰੇਡਡ ਹੈ।
ਠੀਕ ਹੈ, ਭੱਜਦੀ ਨਹੀਂ ਕਿਧਰੇ, ਘੁਮਾ ਲਿਆ ਇੱਥੋਂ ਲਿਆ ਆ, ਭੱਜਣ ਵਾਲਾ ਸੀਨ ਨਹੀਂ ਹੈਗਾ।
ਜਿੱਥੇ ਮਰਜ਼ੀ ਰੱਸਾ ਛੱਡ ਦੇ ਬਾਈ, ਲੈ ਇਹ ਵਿਹੜੇ 'ਚ ਖੜਾ ਕੇ ਚਾਹੇ ਚੋ ਲਿਆ ਕਰੇ, ਜਿੱਦੇ ਝੋਟੀ ਦੁੱਧ ਤੇ ਆ ਗਈ।
ਠੀਕ ਹੈ ਗੱਲ, ਵੀ ਸੁਭਾਅ ਦੀ ਠੰਡੀ ਰਹੂਗੀ ਜਮਾ।
ਹਾਂ, ਜਮੀ ਸੀਲ ਹੈਗੀ, ਜਮਾ ਠੰਡੀ ਬਾਈ। ਸਿੰਗੀ ਬਾਹਲੀ, ਉਮਰ ਬਾਈ ਚੌਦਾਂ ਪੰਦਰਾਂ ਮਹੀਨੇ, ਸਿੰਗੀ ਸੁੰਗੀ ਬਾਹਲੀ ਸੋਹਣੀ ਬਣਾਊਗੀ।
ਕਿੰਨੀ ਉਮਰ ਕਿੰਨੀ ਦੱਸਿਆ ਜੀ? ਆ ਲੈ ਔਰਲੇ ਬੰਨੇ ਉਮਰ। ਠੀਕ ਹੈ ਗੱਲ। ਉਮਰ ਇਹਦੀ ਆ ਗਈ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਮਹੀਨੇ, ਜ਼ਿਆਦਾ ਤੋਂ ਜ਼ਿਆਦਾ ਮੇਰਾ ਖਿਆਲ ਆਪਣੇ ਕੋਲੇ ਚੌਦਾਂ ਪੰਦਰਾਂ ਮਹੀਨੇ ਲੰਮਸਾਮੀ ਆ।
ਹਾਂਜੀ ਬਾਈ, ਹਾਂਜੀ।
ਤੂੰ ਲਾ ਕੇ ਵੀ ਦਸ ਗਿਆਰਾਂ ਮਹੀਨਿਆਂ ਤੋਂ ਲਾ ਕੇ ਚੌਦਾਂ ਪੰਦਰਾਂ ਮਹੀਨਿਆਂ ਤੱਕ ਆ ਗਈਆਂ। ਇਹਦੇ ਪੈਸੇ
ਇਹਦਾ ਬਾਈ ਛੱਬੀ ਹਜ਼ਾਰ
ਇਹਦਾ ਬਾਈ ਕਹਿੰਦਾ ਛੱਬੀ ਲੈਣਾ। ਤੇ ਕੇਰਾਂ ਗਹਿਰੀ ਫੇਰ ਘੁਮਾ ਦੇ ਸਾਰੀਆਂ ਤੇ ਕੈਮਰਾ। ਲਗਭਗ ਦਸ ਗਿਆਰਾਂ ਮਹੀਨਿਆਂ ਤੋਂ ਲਾ ਕੇ ਲਾਸਟ ਜੀ ਕੱਟੀ ਜਿਹੜੀ ਤੁਹਾਨੂੰ ਗ੍ਰੇਡਡ ਦਿਖਾ ਦੀ ਇੱਧਰਲੇ ਬੰਨੇ ਚੌਦਾਂ ਪੰਦਰਾਂ ਮਹੀਨਿਆਂ ਤੱਕ ਆ ਗਈ। ਆਹ ਤਾਂ ਆ ਗਈਆਂ ਟੇਢੇ ਕੱਟ 'ਚ ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ ਵਾਲੀ।
ਤੇ ਤਿੰਨ
ਤੇ ਆਹ ਬੂਰੀਆਂ ਆ ਗਈਆਂ, ਜਿਵੇਂ ਬਾਈ ਨੇ ਦੱਸੇ ਤੇ ਨਾ ਨਿਸ਼ਾਨ ਨਿਸ਼ੂਨ ਇੱਥੋਂ ਜੇ ਪੂੰਛ ਪਾਂਛ ਭਰਾ ਕਹਿੰਦੇ ਲੈ ਗੰਢ ਦੇਣ ਵਾਲਾ ਕੰਮ ਹੀ ਆ।
ਬਾਈ। ਇੱਕ ਹੋਰ ਵੀ ਹੈ, ਥਣ ਬੱਗਾ ਆ ਗਿਆ ਇਹਦਾ।
ਹਾਂਜੀ, ਠੀਕ ਠੀਕ ਹੈ ਗੱਲ, ਠੀਕ ਹੈ ਗੱਲ,
ਸੂਲ ਤੇ ਨਿਸ਼ਾਨ ਆ ਗਿਆ, ਤੁੰਨ ਵਾਲੀਆਂ ਕੱਟੀਆਂ ਨੇ, ਕਿਸੇ ਪੱਖੋਂ ਜਮਾ ਇਹ ਨਹੀਂ ਹੈਗਾ ਵੀ ਕੋਈ ਨਿਸ਼ਾਨੀ 'ਚ ਘੱਟ ਆ ਗਈ, A to Z okay ਹੋਊਗਾ।
ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ, ਪਿੰਡ ਆਪਣਾ ਰਾਮਗੜ੍ਹ ਜਵੰਦਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਹਾਂਜੀ, ਆ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਕੱਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।